ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਜਸਪਾਲ ਸਿੰਘ ਕਲਾਲਮਾਜਰਾ ਸਾਰੇ ਭਰਾਵਾਂ ਨੂੰ ਦੱਸਦੇ ਹਾਂ ਕਿ ਅੱਜ ਹਰਜੀਤ ਸਿੰਘ ਗਰੇਵਾਲ ਬੀ ਜੇ ਪੀ ਦਾ ਜਿਹੜਾ ਜ਼ਿਆਦੇ ਚਹੇਤਾ ਕਹਾਉਂਦਾ ਗਾ, ਉਹ ਕਿਰਪਾਲੇ ਵਾਲਾ ਆਇਆ ਸੀ। ਜਦੋਂ ਸਾਨੂੰ ਭਿਣਕ ਪਈ ਤਾਂ ਅਸੀਂ ਸਾਰੀ ਜਥੇਬੰਦੀ ਨੂੰ ਤੇ ਨਗਰ ਨੂੰ ਹੋਕਾ ਦਿੱਤਾ ਕਿ ਆਪਾਂ ਜਿਹੜਾ ਉਹਦਾ ਡਟ ਕੇ ਵਿਰੋਧ ਕਰਨਾ। ਵਿਰੋਧ ਭਰਾਵੋ ਕਿਉਂ ਕਰਨਾਗਾ? ਜਦੋਂ ਆਪਾਂ ਤੇਰਾਂ ਤਰੀਕ ਨੂੰ ਫਰਵਰੀ ਨੂੰ ਦਿੱਲੀ ਜਾ ਰਹੇ ਸੀ ਤਾਂ ਜਿਹੜੀ ਹਰਿਆਣੇ ਦੀ ਭਾਜਪਾ ਸਰਕਾਰ ਆ, ਮਨੋਹਰ ਲਾਲ ਖੱਟਰ ਨੇ ਕਿੱਲ ਲਾਤੇ ਤੇ ਨਾਲੇ ਲੈਂਟਰ ਲਾ ਕੇ ਜਿਹੜੇ ਬਾਰਡਰ ਆ ਸੀਲ ਕਰਤੇ। ਤੇ ਜਦੋਂ ਅਸੀਂ ਇੱਕੀ ਤਰੀਕ ਨੂੰ ਵਧਣ ਲੱਗੇ ਤਾਂ ਭਰਾਵੋ ਉੱਥੇ ਗੋਲੇ ਇਹੋ ਜਿਹੇ ਸਿੱਟੇ ਆ ਜਿਨ੍ਹਾਂ ਦੀ ਮਿਆਦ ਲੰਘੀ ਹੋਈ ਸੀ, ਉਹ ਦੁਸ਼ਮਣ ਦੇ ਉੱਤੇ ਵੀ ਨਹੀਂ ਸਿੱਟੇ ਜਾਂਦੇ। ਤੇ ਨਾਲ ਹੀ ਸਿੱਧੀਆਂ ਗੋਲੀਆਂ ਚਲਾਈਆਂ। ਸਿੱਧੀ ਗੋਲੀ ਦੇ ਨਾਲ ਸ਼ੁਭਕਰਨ ਸਿੰਘ ਆਪਣਾ ਜਿਹੜਾ ਉਹ ਸ਼ਹੀਦ ਹੋ ਗਿਆ। ਉਹ ਸ਼ਹੀਦ ਹੋਣ ਦੇ ਨਾਲ ਜਿਹੜਾ ਸਰਕਾਰ ਦਾ ਜਿਹੜਾ ਚਿਹਰਾ ਮੋਹਰਾ ਗਾ ਉਹ ਨੰਗਾ ਹੋ ਗਿਆ। ਖੱਟਰ ਨੂੰ ਭਾਵੇਂ ਬਦਲਤਾ, ਭਰਾਵੋ ਆਪਾਂ ਜਿਹੜਾ ਮੋਦੀ ਸਰਕਾਰ ਦੇ ਖਿਲਾਫ ਆਪਾਂ ਜਿਹੜੇ ਕਿਸਾਨ ਆ ਇਕੱਠੇ ਹੋਏ ਆ, ਆਪਾਂ ਸਾਰੇ ਪਿੰਡਾਂ ਦੇ ਵਿੱਚ ਉਹਦਾ ਡਟ ਕੇ ਵਿਰੋਧ ਕਰਨਾ। ਆਪਾਂ ਕਿਸੇ ਵੀ ਭਾਜਪਾ ਦੇ ਆਗੂ ਨੂੰ ਨਗਰ ਦੇ ਵਿੱਚ ਨਹੀਂ ਵੜਨ ਦੇਣਾ। ਇੰਨਾ ਕੁਛ ਕਹਿੰਦਾ ਹੋਈ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜਪਾ ਸਰਕਾਰ ਮੁਰਦਾਬਾਦ, ਬੀਜੇਪੀ ਮੁਰਦਾਬਾਦ, ਭਾਰਤੀ ਜਨਤਾ ਪਾਰਟੀ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।